ਜੱਟ ਤੀ, ਜੋ ਜੱਟ ਤੀ, ਉਹਦੇ ਖੇਤ ਦੇ ਵਿੱਚ ਰਹੂੜਾ ਤੀ। ਜੋ ਰਹੂੜਾ ਤੀ, ਸੂਰ ਆਇਆ ਕਰਨ, ਜੇ ਕੋਈ ਵੱਢ ਦਿਆ ਕਰੇ ਗੜਾਸਾ ਮਾਰ ਕੇ, ਤਾਂ ਉਹ ਰਹੂੜੇ ਨਾਲ ਖਹਿ ਕੇ ਤਾਂ ਉਹਨਾਂ ਦੇ ਆਰਾਮ ਆ ਜਾਇਆ ਕਰੇ। ਜਦੋਂ ਆਰਾਮ ਆ ਜਾਇਆ ਕਰੇ, ਕੁਛ ਦਿਨ ਲੰਘੇ, ਉੱਥੇ ਭਾਈ ਜੱਟ ਖੜ੍ਹਾ ਰੋਈ ਜਾਵੇ ਰਹੂੜੇ ਥੱਲੇ। ਜਦੋਂ ਰੋਈ ਜਾਵੇ, ਉੱਧਰੋਂ ਸੂਰ ਦੇ ਗੜਾਸਾ ਮਾਰਿਆ ਕਿਸੇ ਨੇ। ਜਿਹੜਾ ਸੂਰ ਉਹਨਾਂ ਦਾ ਮੋਢੀ ਤੀ, ਉਹ ਭਾਈ ਵਗ ਗਿਆ ਉੱਥੇ ਰਹੂੜੇ ਕੋਲੇ। ਜਦੋਂ ਗਿਆ ਰਹੂੜੇ ਕੋਲੇ, ਜੱਟ ਰੋਈ ਜਾਵੇ। ਉਹ ਕਹਿੰਦਾ ਵੀ ਤੂੰ ਰੋਨਾ ਕਿਉਂ ਆ? ਕਹਿੰਦਾ ਰੋਨਾ ਮੈਂ, ਜੇ ਮੇਰਾ ਕੋਈ ਵਾਹਣ ਵਾਹ ਦੇ ਤਾਂ ਮੈਂ ਛੋਲੇ ਬੀਜ ਦਿਆਂ। ਉਹ ਕਹਿੰਦਾ ਅਸੀਂ ਵੀ ਤੇਰੇ ਰਹੂੜੇ 'ਚ ਰੋਜ਼ ਖਹਿ ਕੇ ਜਾਂਦੇ ਹਾਂ, ਇਹ ਬੜੀ ਗੱਲ ਆ, ਅਸੀਂ ਪੱਟ ਦਿੰਦੇ ਹਾਂ। ਉਹਨੇ ਭਾਈ ਕੂਕ ਮਾਰੀ, ਦੂਜੇ ਸੂਰ ਆ ਗਏ। ਜੋ ਆ ਗਏ, ਉਹ ਗਲਾਸਾਂ ਜਿਹਾ ਨਾਲ ਉਹਦਾ ਵਾਹਣ ਪੱਟਤਾ ਸਾਰਾ। ਜੋ ਪੱਟਤਾ ਵਾਹਣ, ਉਹਨੇ ਭਾਈ ਜੱਟ ਨੇ ਛੋਲਿਆਂ ਦੀ ਛਿੱਟਾ ਦਿੱਤਾ, ਛੋਲੇ ਹਰੇ ਹੋ ਗਏ। ਜੋ ਹਰੇ ਹੋ ਗਏ, ਜੱਟ ਕਹਿੰਦਾ ਵੀ ਹੁਣ ਸੂਰ ਇੱਥੇ ਆਇਆ ਕਰਨਗੇ ਰਹੂੜੇ 'ਤੇ ਤਾਂ ਲਤੜਨਗੇ, ਕੀ ਹੱਲ ਹੋਵੇ ਇਹਦਾ? ਕਹਿੰਦੇ ਵੀ ਆਪਾਂ ਰਹੂੜੇ ਹੀ ਪੱਟ ਦਿੰਦੇ ਹਾਂ। ਉਹ ਭਾਈ ਜੱਟ ਨੇ ਰਹੂੜਾ ਪੱਟਤਾ। ਉਹ ਸੂਰ ਆਏ, ਸੂਰਾਂ ਨੇ ਦੇਖਿਆ ਵੀ ਰਹੂੜਾ ਪੱਟਤਾ। ਸੂਰ ਕਹਿੰਦੇ ਵੀ ਜੱਟ ਨਹੀਂ ਜਾਣਦਾ ਗੁਣ ਨੂੰ, ਛੋਲੇ ਨਹੀਂ ਜਾਣਦੇ ਵਾਹ। ਇੰਨੀ ਕੁ ਬਾਤ ਆ ਭਰਾਵੋ।